ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਆਏ ਸੀਗੇ ਸ੍ਰੀ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ। ਤੁਹਾਨੂੰ ਮਾਘੀ ਦੇ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਘੋੜਿਆਂ ਵਾਲੇ ਮੇਲੇ ਤੇ ਆਏ ਆਂ। ਘੋੜਿਆਂ ਵਾਲੇ ਮੇਲੇ ਤੇ ਦਿਖਾਉਣੇ ਆ ਤੁਹਾਨੂੰ ਵਲੌਗ ਦੇ ਵਿੱਚ ਕੀ ਕੁਛ ਆਇਆ, ਸਾਰਾ ਕੁਛ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨਾਲ ਜੁੜੇ ਰਹੋ। ਵਲੌਗ ਕਿਵੇਂ ਲੱਗਿਆ ਵੀਡੀਓ ਦੇ ਵਿੱਚ ਜਰੂਰ ਦੱਸਿਓ ਜੀ। ਲਓ ਵੀ ਦੋਸਤੋ, ਦਿਖਾਉਣੇ ਆ ਤੁਹਾਨੂੰ ਘੋੜੀਆਂ ਵਾਲਾ ਮੇਲਾ। ਸਭ ਤੋਂ ਪਹਿਲਾਂ ਦੋਸਤੋ ਆ ਗਏ ਚੁਰਚਰੇ। ਇਹ ਬਾਈ ਆਏ ਆ ਉੱਤਰ ਪ੍ਰਦੇਸ਼ ਤੋਂ। ਇਹ ਜਿਹੜੇ ਚੁਰਚਰੇ ਆ, ਇਹ ਚੁਰਚਰੇ ਨੇ ਤੁਸੀਂ ਆਂਡੇ ਵੀ ਖਾ ਸਕਦੇ ਹੋ। ਆਂਡਾ ਵੀ ਇਹਦਾ ਜਿਹੜਾ ਬਹੁਤ ਤਾਕਤਵਰ ਹੁੰਦਾ ਤੇ ਜੇ ਕਿਸੇ ਨੇ ਮੀਟ ਖਾਣਾ ਹੋਵੇ ਤਾਂ ਮੀਟ ਵੀ ਖਾ ਸਕਦੇ ਹੋ। ਬਹੁਤ ਵਧੀਆ ਇਹ ਜਾਨਵਰ ਹੈ ਬਾਈ। ਇਹਨੂੰ ਬਿਮਾਰੀ ਬਮੂਰੀ ਕੋਈ ਲੱਗਦੀ ਹੈ? ਬਹੁਤ ਘੱਟ ਲੱਗਦੀ ਹੈ, ਬਿਮਾਰੀ ਬਹੁਤ ਘੱਟ ਲੱਗਦੀ ਹੈ ਬਾਈ। ਜੇ ਕਿਸੇ ਨੇ ਲੈਣਾ ਹੋਵੇ, ਕੀ ਰੇਟ ਆ ਬਾਈ ਇਹਦਾ? 1200 ਦਾ ਜੋੜਾ। ਇੱਕ ਚੁਰਚਰਾ, ਇੱਕ ਚੁਰਚਰੀ, ਕਿ 1000 ਦਾ ਵੀ ਦੇ ਦੋਗੇ? ਠੀਕ ਹੈ। ਲਓ ਬਾਈ, 1200 ਰੁਪਈਆ ਬਾਈ ਮੰਗਦੇ ਆ ਤੇ 1000 ਦਾ ਦੇ ਦੇਣਗੇ। ਆਹ ਤੁਸੀਂ ਦੇਖ ਸਕਦੇ ਹੋ ਚੁਰਚਰੇ ਤੇ ਚੁਰਚਰੀਆਂ। ਯਾਰ, ਕੁੱਕੜ ਦਾ ਤਾਂ ਪਤਾ ਲੱਗ ਜਾਂਦਾ, ਉਹਦੀ ਜਿਹੜੀ ਕਲਗੀ ਆ ਉਹ ਵੱਡੀ ਹੁੰਦੀ ਆ। ਇਹਦਾ ਕਿਵੇਂ ਪਤਾ ਲੱਗਦਾ? ਕਲਗੀ ਤੋਂ ਹੀ। ਠੀਕ ਹੈ। ਇਹ ਬਾਈ ਜਿਹੜੀ ਇਹਦੀ ਪਰਖ ਆ, ਇਹਦੀ ਵੀ ਕਲਗੀ ਤੋਂ ਪਰਖ ਹੁੰਦੀ ਆ। ਤੇ ਜਾਨਵਰ ਇਹ ਬਹੁਤ ਵਧੀਆ ਤੇ ਮੀਟ ਮੂਟ ਵੀ ਬਈ ਖਾਧਾ ਜਾਂਦਾ ਇਹਦਾ। ਠੀਕ ਹੈ, ਠੀਕ ਹੈ ਬਾਈ। ਦੋਸਤੋ, ਆਪਾਂ ਹੋ ਗਏ ਹਾਂ ਘੋੜੀਆਂ ਵਾਲੇ ਮੇਲੇ ਤੇ ਐਂਟਰ। ਲੱਗੀਆਂ ਪਈਆਂ ਰੌਣਕਾਂ, ਵਿਖਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ। ਘੋੜੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਤੇ ਜਿਹੜੇ ਟੈਂਟ ਵੀ ਲੱਗੀ ਜਾਂਦੇ ਆ। ਟੈਂਟ ਆ ਜਿਹੜੇ ਇਹ ਬੰਗਾਲੀ ਟੈਂਟ ਆ। ਬਹੁਤ ਵਧੀਆ ਐਰਕੀ ਪ੍ਰੋਗਰਾਮ ਹੈ। ਕੱਲ ਬਾਰਿਸ਼ ਪਈ ਆ ਸਾਰੀ ਰਾਤ, ਉਹਦੇ ਕਰਕੇ ਥੋੜਾ ਜਿਹਾ ਮਾਹੌਲ ਜਿਹੜਾ ਹੋ ਗਿਆ ਸੀਗਾ, ਕਿਉਂ ਪਾਣੀ ਪੂਣੀ ਖੜ ਗਿਆ ਸੀਗਾ। ਚੰਡੋਲਾ ਵਾਲੇ ਮੇਲੇ ਤੇ ਵੀ ਜਾ ਕੇ ਆਏ ਆ, ਉੱਥੇ ਵੀ ਪਾਣੀ ਖੜਾ ਸੀਗਾ, ਪਾਣੀ ਕੱਢੀ ਜਾਂਦੇ ਆ ਜਿਹੜੇ ਬੰਦੇ ਆਪਣੇ ਲੇਬਰ ਵਾਲੇ ਉੱਥੇ ਲੱਗੇ ਪਏ ਆ। ਹੋ ਸਕਦਾ 4-5 ਵਜੇ ਅੱਜ ਚਲਾ ਦੇਣ, ਕੱਲ੍ਹ ਨੂੰ ਤਾਂ ਪੱਕਾ ਹੀ ਚੱਲ ਜੂਗਾ। ਕਿਉਂ ਜਗ੍ਹਾ ਜਿਹੜੀ ਆ ਉਹ ਨੀਵੀਂ ਸੀਗੀ, ਨੀਵੀਂ ਜਗ੍ਹਾ ਹੋਣ ਦੇ ਕਾਰਨ ਆਸੇ ਪਾਸੇ ਵੀ ਪਾਣੀ ਆ ਗਿਆ। ਆ ਸਾਹਮਣੇ ਬਾਈ ਘੋੜੀਆਂ ਵੇਖ ਸਕਦੇ ਹੋ ਤੁਸੀਂ, ਖੁੱਲੀਆਂ ਛੱਡੀਆਂ ਬਾਈਆਂ ਦੀਆਂ, ਪਾਸੇ ਵਾੜ ਵੀ ਵਧੀਆ ਕੀਤੀ ਆ। ਕਾਲੀ ਘੋੜੀ ਆ ਗਈ, ਫਿਰ ਨੁਕਰੀ ਆ ਗਈ ਸਾਹਮਣੇ ਕਾਲੀ ਘੋੜੀ ਤੇ ਦੋ ਬਛੇਰੀਆਂ ਖੜੀਆਂ ਬਈ ਕਾਲੀਆਂ। ਆ ਬਾਈ ਲਈ ਆਉਂਦੇ ਕੁੱਤਾ। ਲਓ ਬਈ, ਆ ਫੇਰ ਸਾਹਮਣੇ ਬਛੇਰੀਆਂ ਆ ਗਈਆਂ, ਨਾਲ ਇੱਕ ਬਛੇਰਾ ਆ ਬਛੇਰਾ ਬਈ, ਉਹ ਨੁਕਰੀਆਂ ਬਛੇਰੀਆਂ ਦੋ। ਬਾਈ ਕਿਹੜੇ ਪਿੰਡੋਂ ਆਏ ਹੋ? ਮੈਂ ਬੱਦਰ ਦਾ ਵਾਲਿਆਂ ਬਾਈਆਂ ਦੀਆਂ ਬਾਈ ਘੋੜੀਆਂ ਇਹ। ਠੀਕ ਹੈ, ਠੀਕ ਹੈ ਬਈ, ਚਲੋ ਕੋਈ ਗੱਲ ਨਹੀਂ ਬਈ, ਉਹ ਵੀ ਭਰਾ ਹੀ ਆ ਆਪਣੇ। ਤੇ ਵਿਖਾਉਣੇ ਆ ਤੁਹਾਨੂੰ ਹੋਰ ਵੀ ਬਈ ਮੇਲੇ 'ਚ। ਬਾਕੀ ਟੈਂਟ ਟੁੰਟ ਲੱਗੀ ਜਾਂਦੇ ਆ, ਤਿਆਰੀਆਂ ਹੋਈ ਜਾਂਦੀਆਂ ਆ। ਬਾਈਆਂ ਨੇ ਖੁੱਲੀਆਂ ਛੱਡੀਆਂ। ਆ ਸਾਹਮਣੇ ਨੁਗਰਾ ਆ ਗਿਆ ਬਈ, ਨੁਗਰੀ ਬਛੇਰੀ ਆ ਤੇ ਨਾਲ ਨੁਗਰੇ ਆ ਬਈ, ਦੋਵੇਂ ਬਛੇਰੀਆਂ ਨੁਗਰੀਆਂ।
ਆਹ ਸਾਹਮਣੇ ਬਈ ਬਾਈਆਂ ਨੇ ਲਾਤੀਆਂ ਬਾਹਰ ਵਛੇਰੀਆਂ। ਉਹ ਕਾਲੀ ਨੁਕਰੀ ਆ, ਕਾਲੀ ਚੰਬੀ। ਲਓ ਬਈ, ਅੱਗੇ ਆ ਗਿਆ ਕਲਕੱਤਾ ਸਿੰਘ ਮਾਨ, ਘੋੜਾ ਰਾਜੂ, ਉਮਰ 34 ਸਾਲ, ਤੂਫਾਨ ਲਾਈਨ, ਮਾਨ ਮੋੜ ਸਟੱਡ ਫਾਰਮ। ਬਾਈਆਂ ਨੇ ਲਾਤੀਆਂ ਬਈ ਖੁਰਲੀਆਂ ਖਰਲੀਆਂ ਸੈੱਟ ਕਰਕੇ ਤੇ ਕੱਲ੍ਹ ਨੂੰ ਮੈਨੂੰ ਲੱਗਦਾ ਘੋੜੇ ਬਈ ਕੱਲ੍ਹ ਨੂੰ ਕੱਢੋਗੇ? ਘੋੜੇ ਕੱਲ੍ਹ ਨੂੰ ਕੱਢਣਗੇ ਬਈ, ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤਿਆਰੀਆਂ ਪੂਰੀਆਂ ਬਈ ਓਕੇ ਆ। ਰਾਤ ਸਾਰੀ ਰਾਤ ਬੱਦਲ ਪਈ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਮੌਸਮ ਹੋ ਗਿਆ ਸੀ ਕੱਚਾ, ਪਰ ਅੱਜ ਠੀਕ ਹੈ ਮੌਸਮ। ਆਹ ਸਾਹਮਣੇ ਬਈ ਆਈ ਜਾਂਦੇ ਆ, ਉਹ ਘੋੜੀ ਚੱਲੀ ਆ। ਆਹ ਸਾਹਮਣੇ ਤੰਬੂ ਕਸਣ ਵਾਸਤੇ ਚੱਲੇ ਆ। ਦਿਖਾਵਾਂਗੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਸਾਰਾ ਮੇਲੇ ਦੀ ਸੈਰ ਜਿੰਨੀ ਵੀ ਹੋ ਸਕੀ। ਬਾਕੀ ਹਜੇ ਇੱਕ ਦੋ ਦਿਨ ਹੋਰ ਵੀ ਜਾਨਵਰ ਆਈ ਜਾਣੇ ਆ। ਆਹ ਸਾਹਮਣੇ ਆ ਗਿਆ ਬਈ ਬ੍ਰਦਰ ਸਟੱਡ ਫਾਰਮ। ਲਓ ਬਾਈ, ਬਾਈ ਸ਼ੌਂਕੀ ਪੂਰਾ, ਬਾਈ ਨੇ ਚਾਦਰੇ ਤੇ ਮੋਰਨੀ ਵੀ ਬਣਾਈ ਆ। ਦਿਖਾਉਣੇ ਆ ਫਿਰ ਬਾਈ ਦੀ ਗੱਲਬਾਤ ਯਾਰ ਪੂਰੀ। ਹੋਰ ਬਾਈ ਕੀ ਹਾਲ ਆ ਜੀ? ਕਿਹੜਾ ਪਿੰਡ ਆ ਬਾਈ?
ਬੁਰਜ ਰਾਠੀ ਬਾਈ।
ਠੀਕ ਹੈ, ਕਿਹੜਾ ਜ਼ਿਲ੍ਹਾ ਇਹ?
ਮਾਨਸਾ ਜੀ।
ਲਓ ਬਈ, ਮਾਨਸਾ ਤੋਂ ਆਇਆ ਬਾਈ, ਸਿੱਧੂ ਮੂਸੇਵਾਲੇ ਦੇ ਪਿੰਡਾਂ ਤੋਂ। ਚੜ੍ਹਾਈ ਬਈ ਯਾਰ ਸਿਰਾ, ਮੈਂ ਨਾ ਕਿਆ ਬਾਤ ਹੀ ਹੈ। ਆ ਆਉਂਦਾ ਬਈ ਨੁਕਰਾ, ਕਰਾਈ ਜਾਂਦੇ ਆ ਸੈਰ ਬਈ। ਆ ਸਾਹਮਣੇ ਫੇਰ ਖੜਾ ਨੀਲਾ ਚੰਬਾ ਘੋੜਾ। ਮੇਲਾ ਪੂਰਾ ਬਈ ਭਰੀ ਜਾਂਦਾ। ਲਓ ਬਈ, ਸਾਹਮਣੇ ਨੁਕਰੀਆਂ ਕੱਢੀਆਂ ਪਈਆਂ ਬਾਈਆਂ ਦੀਆਂ ਬਾਹਰ। ਆ ਸਾਹਮਣੇ ਬਈ ਕਸੀ ਜਾਂਦੇ ਆ ਟੈਂਟ। ਇਹ ਹੈਗੇ ਆ ਢਾਈ ਪਾਈ ਸਟੂਡੀਓ ਫਾਰਮ।
ਕਿਹੜਾ ਦੀ
ਆ ਸਾਹਮਣੇ ਬਈ ਦੇਖ ਰਹੇ ਹੋ ਤੁਸੀਂ ਘੋੜੀਆਂ ਤੇ ਵਛੇਰੀਆਂ।
ਇਹ ਸੇਲ ਆ ਸਾਰੀਆਂ।
ਇਹ ਸਾਰੀਆਂ ਸੇਲ ਲਈ ਆਈਆਂ।
ਜੇ ਕਿਸੇ ਵੀਰ ਨੂੰ ਕੋਈ ਚੰਗੀਆਂ ਲੱਗਣ ਤਾਂ ਖਰੀਦ ਸਕਦਾ।
ਖਰੀਦ ਸਕਦਾ। ਇਹ ਬਾਈ ਮੈਨੂੰ ਲੱਗਦਾ ਆਏ ਵੀ ਬਾਹਰਲੇ ਕਿਸੇ ਰਾਜਸਥਾਨ ਜਾਂ ਇਧਰ ਗੰਗਾ ਨਗਰ ਇੱਧਰ ਦੇ।
ਰਾਜਸਥਾਨ ਏਰੀਏ ਦੇ ਆ। ਉਹ ਵੇਖ, ਉਹਨੂੰ ਜਾਣਦਾ ਜਿਹੜਾ ਬਹੁਤ ਤਕੜਾ ਕਮੈਂਟੇਟਰ, ਸ਼ਾਇਦ ਤੂੰ ਜਾਣਦਾ ਹੋਵੇਂ, ਉਹਦੇ ਨਾਲ ਰਾਜੂ ਰਾਜੂ।
ਹਾਂ, ਹਜੇ ਤਾਂ ਬਈ ਟੈਂਟ ਟੁੰਟ ਕਸੀ ਜਾਂਦੇ ਆ। ਮੇਲਾ ਫੁੱਲ ਭਰੂਗਾ ਮਾਘੀ ਵਾਲੇ ਦਿਨ, ਪਰਸੋਂ ਮੰਗਲਵਾਰ। ਆਏ ਤਾਂ ਜਾਨਵਰ ਆਏ ਵੀ ਬਹੁਤ ਆ, ਪਰ ਜਿਹੜਾ ਫੁੱਲ ਭਰੂਗਾ ਮਾਘੀ ਵਾਲੇ ਦਿਨ ਹੀ।
ਉਹ ਸਾਹਮਣੇ ਵੀ ਲਾਤੀ ਬਈ ਬਾਈਆਂ ਨੇ ਜਾਨਵਰ ਲਾਈਨ ਚ ਕਰਕੇ। ਦਿਖਾਉਣੇ ਆ ਦੋਸਤੋ ਤੁਹਾਨੂੰ ਮੇਲੇ ਦੀਆਂ ਰੌਣਕਾਂ। ਮੇਲਾ ਪੂਰਾ ਭਰਿਆ ਖੜਾ, ਬੈਠੇ ਆ ਬਾਈ 12 ਚੌ ਘੋੜੀਆਂ ਅੰਦਰ ਬਈ। ਆਹ ਸਾਹਮਣੇ ਫੇਰ ਆ ਗਏ ਜੀ ਕੁੱਤਿਆਂ ਦੇ ਬੱਚੇ, ਖਰਗੋਸ਼, ਕਬੂਤਰ, ਕੁੱਤਿਆਂ ਦੇ ਬੱਚੇ ਫੇਰ ਆ ਗਏ ਆ। ਆਹ ਇੱਕ ਹੋਰ ਨਵੀਂ ਨਸਲ ਆ ਗਈ। ਬਾਕੀ ਤੁਹਾਨੂੰ ਉਧਰ ਦਿਖਾਉਣੇ ਆ। ਉਹ ਪਰਾਂ ਦੀ ਰਸਤਾ ਹੈਰੀ, ਪਰਾਂ ਦੀ। ਉਹ ਸਾਹਮਣੇ ਬਈ ਪੰਜਾਬ ਹਾਰਸ ਸ਼ੋਅ ਚੱਲ ਰਿਹਾ, ਹਾਰਸ ਸ਼ੋਅ ਚੱਲ ਰਿਹਾ ਬਈ। ਵਿਖਾਉਣੇ ਆ ਤੁਹਾਨੂੰ ਹਾਰਸ ਸ਼ੋਅ ਬਈ। ਇਹ ਬਈ ਫੁੱਟਬਾਲ ਹੈ ਤੇ ਲਿਆਂਦੇ ਹਾਕੀ ਨਾਲ ਰੋੜ ਕੇ।
ਗਰਾਊਂਡ ਵੈਸੇ ਹੀ ਸਲੋ ਆ, ਬਾਲ ਹਿੱਲੇਗੀ ਨਹੀਂ।
ਗਰਾਊਂਡ ਹੋ ਗਿਆ ਗਿੱਲਾ ਬਈ ਤੇ ਜਿਹੜੀ ਬਾਲ ਹਿਲਦੀ ਘੱਟ ਹੈ। ਪਤਾ ਤੈਨੂੰ ਕੀ ਸਿਸਟਮ ਹੈ?
ਹਾਕੀ ਖੇਡਦੇ ਘੋੜਿਆਂ ਵਾਂਗੂ।
ਹਾਕੀ ਹੈ।
ਦੇਖ ਸਕਦੇ ਹੋ ਬਾਈ, ਘੋੜੀਆਂ ਲਾਈਆਂ ਪਈਆਂ ਸਾਈਡ ਤੇ ਕਾਲੀਆਂ, ਪਹਿਲਾਂ ਵੀ ਇਹ ਆਪਾਂ ਦਿਖਾ ਦਿੱਤੀਆਂ ਸੀ। ਬਾਕੀ ਹੁਣ ਲੋਕ ਆਉਣੇ ਸ਼ੁਰੂ ਹੋ ਗਏ ਆ, ਮੇਲਾ ਪੂਰਾ ਭਰੀ ਜਾਂਦਾ। ਕੱਲ੍ਹ ਨੂੰ ਤਾਂ ਫੁੱਲ ਹੀ ਭਰ ਜਾਊਗਾ। ਆਹ ਸਾਹਮਣੇ ਤੁਸੀਂ CCTV ਕੈਮਰੇ ਦੀ ਨਿਗਰਾਨੀ ਦੇ ਵਿੱਚ ਹੋ, ਜ਼ਿਲ੍ਹਾ ਪੁਲਿਸ ਸ੍ਰੀ ਮੁਕਤਸਰ ਸਾਹਿਬ, ਲਿਖਾਈ ਦਫ਼ਤਰ। ਇੱਥੇ ਬਾਈ ਜੀ ਲਿਖਾਈ ਹੁੰਦੀ ਹੈ, ਕੋਈ ਪਸ਼ੂ ਜਾਂ ਵੇਚਦਾ। ਘੋੜਾ ਮੰਡੀ ਠੇਕੇਦਾਰ ਦਫ਼ਤਰ। ਆਹ ਸਾਹਮਣੇ ਬਈ ਕਸੀ ਜਾਂਦੇ ਆ। ਆਹ ਸਾਹਮਣੇ ਬਈ ਲਿਆ ਕੇ ਦੋ ਠਲਤੀਆਂ ਬਾਈਆਂ ਨੇ ਆਲਮ ਵਾਲਾ। ਪਾਣੀ ਜਿਹੜਾ ਬਹੁਤ ਖੜਾ ਆ ਬਈ। ਇੰਟਰ ਹੋਣ ਸਾਰ ਜੇ ਕਿਸੇ ਨੇ ਕੋਈ ਸੋਟੀ ਲੈਣੀ ਹੋਵੇ ਜਾਂ ਕੋਈ ਦਸਤਾ ਜਾਂ ਕੋਈ ਸ਼ੌਂਕ ਨੂੰ ਕੁਛ ਵੀ ਚੀਜ਼ ਲੈਣੀ ਹੋਵੇ, ਆਹ ਸਾਨੂੰ ਮਿਲ ਜੂਗਾ ਵਾਂਸ ਦਾ। ਇੱਥੋਂ ਦਸਤੇ ਦੁਸਤੇ ਪਏ ਆ ਟੰਗੇ ਬਾਈਆਂ ਦੇ। ਆ ਜਾਓ। ਬਾਕੀ ਮੀਂਹ ਪੈਣ ਕਰਕੇ ਜਿਹੜਾ ਨਰਕ ਬਹੁਤ ਵੱਜ ਗਿਆ, ਨੀਵੇਂ ਥਾਵਾਂ ਤੇ ਪਾਣੀ ਖੜ ਗਿਆ। ਆਹ ਬਈ ਸਾਹਮਣੇ ਪਕੌੜੇ ਚਾਹ ਦਾ ਬਾਈਆਂ ਨੇ ਸਟਾਲ ਲਾਈ ਹੈ। ਆਹ ਛੱਲੀਆਂ ਬਈ ਬਾਈ ਖਵਾਈ ਜਾਂਦੇ ਆ। ਅਮਰੀਕਾ ਸਵੀਟ ਕਾਰਨ ਛੱਲੀ ਖਾਣੀ ਹੋਵੇ ਤਾਂ ਜ਼ਰੂਰ ਇੱਥੋਂ ਖਾਵੇ ਜੀ। ਆਹ ਸਾਹਮਣੇ ਆ ਗਏ ਬਈ ਯੂਨੀਸੈਲ। ਇਹ ਜਿਹੜੇ ਘੋੜੇ ਦੇ ਤਾਕਤ ਦੇ ਪ੍ਰੋਡਕਟ ਆ। ਇਹ ਬਈ ਤਾਕਤ ਤੋਂ ਆ ਸਪਲੀਮੈਂਟ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਹੜੀ ਕੰਪਨੀ ਬਈ ਆਪਣੀ?
ਯੂਨੀਸੈਲ ਫਾਰਮਾ।
ਠੀਕ ਹੈ ਜੀ। ਇਹ ਸਾਰੇ ਆਪਣੇ ਘੋੜਿਆਂ ਦੀਆਂ ਹੀ ਦਵਾਈਆਂ ਜੀ, ਜਿਵੇਂ ਕੋਈ ਰਹਿੰਦੀ ਨਹੀਂ ਜਾਂ ਬੰਨ ਬੁੰਨ ਤੋਂ? ਠੀਕ ਹੈ ਜੀ। ਗਾਂ ਦੀਆਂ ਵੀ ਹੈਗੀਆਂ ਬਈ? ਗਾਂ ਗੂੰ ਦੀਆਂ? ਠੀਕ ਹੈ ਜੀ। ਦੇਖ ਸਕਦੇ ਹੋ ਬਈ, ਜੇ ਕਿਸੇ ਨੇ ਪ੍ਰੋਡਕਟ ਲਿਜਾਣਾ ਹੋਵੇ ਬਈ ਦੇ ਵੀ ਦਿਓਗੇ?
ਬਿਲਕੁਲ, ਦੇਣ ਵਾਸਤੇ ਬੈਠੇ ਜੀ।
ਠੀਕ ਹੈ ਜੀ। ਲਓ ਬਈ, ਇਹ ਕਿੱਥੋਂ ਦੀ ਬਈ ਕੰਪਨੀ?
ਇਹ ਦਿੱਲੀ ਦੀ।
ਠੀਕ ਹੈ ਜੀ, ਦਿੱਲੀ ਦੀ ਕੰਪਨੀ ਹੈ ਬਈ। ਤੇ
ਆ ਜਿਵੇਂ ਕੋਈ ਸੁੰਬਾਂ 'ਚ ਪ੍ਰੋਬਲਮ ਆ ਜਾਂਦੀ ਹੈ, ਲੈਮਨਾਈਟਿਸ ਹੋ ਜਾਂਦੀ ਹੈ, ਚੂਣੀਆਂ ਬਣ ਜਾਂਦੀਆਂ, ਸੁੰਬਾਂ ਥੱਲੇ ਛਾਲਾ ਬਣ ਜਾਂਦਾ ਜੀ।
ਠੀਕ ਹੈ ਜੀ।
ਲੈਮਨਾਈਟਿਸ ਪਾਊਡਰ 250 ਗ੍ਰਾਮ ਡੇਲੀ ਇੱਕ ਮਹੀਨੇ ਕਾਫੀ।
ਛਾਲਾ ਕਿੱਥੇ ਬਣ ਜਾਂਦਾ ਜੀ?
ਸੁੰਬ ਦੇ ਥੱਲੇ ਛਾਲਾ ਬਣ ਜਾਂਦਾ, ਕੋਈ ਜ਼ਖਮ ਬਣ ਜਾਂਦਾ ਜੀ।
ਕਾਹਦੇ ਜੀ?
ਸੁੰਬ ਦੇ,
ਓਕੇ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਘੋੜੇ ਦੇ ਪੈਰ ਦੇ ਖੁਰ ਦੇ ਥੱਲੇ ਛਾਲਾ ਬਣ ਜਾਂਦਾ।